ਸਾਧ ਸੰਗਤ ਜੀਓ, ਸਿਆਣੇ ਕਹਿੰਦੇ ਨੇ ਕਿ ਜੋ ਜ਼ਬਾਨ ਦੇ ਵਿੱਚੋਂ ਬੋਲ ਨਿਕਲਦੇ ਹਨ, ਇਹਨਾਂ ਦਾ ਵੀ ਤਾਪਮਾਨ ਹੁੰਦਾ ਹੈ। ਇਹ ਜੋ ਬੋਲ ਹਨ ਨਾ, ਇਹ ਸੁਣਨ ਵਾਲੇ ਦੇ ਹਿਰਦੇ ਨੂੰ ਸਾੜਦੇ ਵੀ ਆ ਅਤੇ ਠੰਡਾ ਵੀ ਕਰਦੇ ਆ। ਸੋ ਜਿਨ੍ਹਾਂ ਨੂੰ ਗੁਰੂ ਕਿਰਪਾ ਕਰੇ ਮਿੱਠਾ ਬੋਲਣਾ ਆ ਜਾਂਦਾ ਹੈ, ਉਹ ਉਸ ਪਰਮੇਸ਼ਰ ਦੇ ਦਿੱਤੇ ਇਹਨਾਂ ਬੋਲਾਂ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲੈਂਦੇ ਨੇ, ਤੇ ਜਿਨ੍ਹਾਂ ਨੂੰ ਨਹੀਂ ਬੋਲਣਾ ਆਉਂਦਾ, ਉਹ ਇਸੇ ਕਰਕੇ ਹੀ ਆਪਣੇ ਆਪ ਨੂੰ ਜਾਂ ਦੂਸਰਿਆਂ ਨੂੰ ਕੋਸਦੇ ਰਹਿੰਦੇ ਨੇ ਕਿ ਪਤਾ ਨਹੀਂ ਮੈਨੂੰ ਕੋਈ ਚੰਗਾ ਕਿਉਂ ਨਹੀਂ ਚਾਹੁੰਦਾ। ਕਾਰਨ ਇਹ ਹੈ ਕਿ ਉਹ ਬਾਣੀ ਤੋਂ ਟੁੱਟੇ ਹੋਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਪਾਵਨ ਬਾਣੀ ਵਿੱਚ ਸਮਝਾਇਆ ਹੈ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਕਿ ਜਿੱਦਾਂ ਦੇ ਆਪਾਂ ਬਚਨ ਬੋਲਾਂਗੇ ਉੱਦਾਂ ਦਾ ਹੀ ਫਿਰ ਸਾਡਾ ਸਮਾਜ ਦੇ ਉੱਤੇ ਅਸਰ ਪਏਗਾ। ਸੋ ਜਿਨ੍ਹਾਂ ਦੀ ਜ਼ਬਾਨ ਦੇ ਵਿੱਚ ਰਸ ਨਹੀਂ, ਕੁਝ ਕੁ ਉਦਾਹਰਨਾਂ ਛੋਟੀਆਂ-ਛੋਟੀਆਂ ਸਾਖੀਆਂ ਦੇ ਵਿੱਚੋਂ ਲੈ ਕੇ ਆਏ ਆ, ਬੜੇ ਪਿਆਰ ਨਾਲ ਸੁਣੋ। ਇੱਕ ਵਾਰ ਪਤਾ ਕੀ ਹੋਇਆ, ਇੱਕ ਫਕੀਰ ਜੋ ਸੀ, ਜਿਸ ਨੂੰ ਬੋਲਣ ਦਾ ਢੰਗ ਨਹੀਂ ਸੀ, ਉਹ ਮੰਗਣ ਵਾਸਤੇ ਚਲਾ ਗਿਆ। ਤੇ ਮੰਗਣਾ ਵੀ ਸਿਆਣੇ ਆਖਦੇ ਬੜਾ ਔਖਾ। ਮੰਗਣ ਦੇ ਕਈ ਢੰਗ ਤਰੀਕੇ ਹੋਣੇ ਚਾਹੀਦੇ ਨੇ, ਖਾਸ ਕਰਕੇ ਜ਼ਬਾਨ ਤੋਂ ਬੋਲਣਾ ਆਉਣਾ ਚਾਹੀਦਾ ਹੈ। ਉਹ ਫਕੀਰ ਜਿੱਥੇ ਵੀ ਜਾ ਕੇ ਮੰਗੇ ਉਹਨੂੰ ਮਿਲੇ ਕੁਝ ਨਾ, ਪਰ ਉਸ ਫਕੀਰ ਤੇ ਇੱਕ ਬਜ਼ੁਰਗ ਮਾਤਾ ਨੇ ਤਰਸ ਕੀਤਾ। ਉਹਨੇ ਪੁੱਛਿਆ ਕਿ ਕੋਲ ਤੇਰੇ ਕੁਝ ਨਹੀਂ, ਕਿੰਨੇ ਕੁ ਚਿਰ ਦਾ ਮੰਗ ਰਿਹਾ? ਉਸ ਨੇ ਆਖਿਆ ਕਿ ਸਵੇਰ ਦਾ ਘਰੋਂ ਨਿਕਲਿਆ, ਅਜੇ ਤੱਕ ਕਿਸੇ ਨੇ ਕੋਈ ਦਿੱਤਾ ਨਹੀਂ, ਬੇੜਾ ਹੀ ਗਰਕ ਹੋ ਜੇ ਪਰਾਂ ਲੋਕਾਂ ਦਾ। ਕਹਿਣ ਦਾ ਭਾਵ ਕਿ ਉਹ ਬੋਲਦਾ ਹੀ ਕੌੜਾ ਸੀ। ਤੇ ਮਾਤਾ ਨੇ ਫਿਰ ਵੀ ਸੋਚਿਆ ਕਿ ਚਲੋ ਇਹ ਧੁੱਪੇ ਸੜ ਰਿਹਾ ਹੈ ਤਾਂ ਕਰਕੇ ਇੱਦਾਂ ਬੋਲਦਾ ਹੋਏਗਾ। ਉਹਦੇ ਵਿਚਾਰੀ ਦੇ ਕੋਲ ਇੱਕ ਨਾ ਚੌਲਾਂ ਦੀ ਮੁੱਠੀ ਸੀ, ਉਹਨੇ ਚੌਲਾਂ ਦੀ ਮੁੱਠ ਦੇ ਦਿੱਤੀ। ਆਂਦੀ, ਪੁੱਤ ਇਹੋ ਕੁਝ ਹੀ ਹੈ, ਅੱਗੇ ਤੂੰ ਜਾ ਕੇ ਇਹ ਚੌਲ ਬਣਾ ਕੇ ਖਾ ਲਵੀਂ, ਹੋਰ ਮੈਂ ਬਹੁਤਾ ਨਹੀਂ ਦੇ ਸਕਦੀ। ਸੋ ਇਸੇ ਤਰ੍ਹਾਂ ਮੰਗਦਾ ਮੰਗਦਾ ਉਹ ਅੱਗੇ ਚਲਿਆ ਗਿਆ। ਅੱਗੇ ਉਸਨੇ ਜਾ ਕੇ ਫਿਰ ਕਿਸੇ ਦੇ ਘਰੋਂ ਜਾ ਕੇ ਮੰਗਿਆ ਤਾਂ ਉਹਦੇ ਘਰੋਂ ਵੀ ਆਵਾਜ਼ ਆਈ ਕਿ ਘਰ ਦੇ ਵਿੱਚ ਕੁਝ ਨਹੀਂ ਹੈ। ਤਾਂ ਉਹਨੇ ਆਖਿਆ, ਜੇ ਨਹੀਂ ਕੁਝ ਦੇਣਾ ਤੇ ਮੇਰੇ ਕੋਲ ਚੌਲ ਹੈਗੇ ਆ, ਮੈਨੂੰ ਇਹੋ ਹੀ ਬਣਾ ਦੇ। ਤਾਂ ਉਸ ਜਦੋਂ ਘਰ ਦੇ ਵਿੱਚ ਉਹ ਲੰਘ ਗਿਆ ਤਾਂ ਉਹ ਬੀਬੀ ਭੈਣ ਜੋ ਸੀ ਉਹ ਚੁੱਲ੍ਹੇ ਉੱਪਰ ਅੱਗੇ ਕੁਝ ਬਣਾਉਣ ਲੱਗੀ ਸੀ, ਪਾਣੀ ਉਹਨੇ ਰੱਖਿਆ ਹੋਇਆ ਸੀ। ਸੋ ਉਸਨੇ ਸੋਚਿਆ ਕਿ ਚਲੋ ਕੋਈ ਗੱਲ ਨਹੀਂ, ਜੇ ਆ ਹੀ ਗਿਆ ਤੇ ਇਹਦੇ ਚੌਲ ਪਾਣੀ ਉਬਲਦੇ ਵਿੱਚ ਕਿੰਨਾ ਕੁ ਸਮਾਂ ਲੱਗਣਾ ਹੈ, ਬਣਾ ਦਿੰਦੀ ਹਾਂ, ਇਹ ਆਪਣੇ ਰਾਹ ਚੱਲਿਆ ਜਾਵੇਗਾ। ਸੋ ਉਸਨੇ ਉਹ ਜੋ ਚੌਲ ਸਨ ਉਹ ਪਤੀਲੇ ਦੇ ਵਿੱਚ ਉਸ ਪਾਣੀ ਦੇ ਵਿੱਚ ਪਾ ਦਿੱਤੇ। ਪਰ ਜਿਹਦੀ ਜ਼ਬਾਨ ਦੇ ਵਿੱਚ ਰਸ ਨਹੀਂ, ਉਹਨਾਂ ਕੋਈ ਨਾ ਕੋਈ ਉਲਟੀ ਗੱਲ ਤੇ ਕਰ ਹੀ ਦੇਣੀ ਹੁੰਦੀ ਹੈ। ਉਹਨਾਂ ਗੱਲਾਂ ਗੱਲਾਂ ਦੇ ਵਿੱਚ ਫਿਰ ਕਰਨ ਲੱਗ ਪਿਆ, ਆਂਦਾ ਭੈਣ ਜੀ ਮੈਂ ਵੇਖਿਆ ਤੁਹਾਡਾ ਦਰਵਾਜ਼ਾ ਬੜਾ ਛੋਟਾ, ਦਰਵਾਜ਼ਾ ਤੁਹਾਡਾ ਚੌੜਾਈ ਦੇ ਵਿੱਚ ਬੜਾ ਛੋਟਾ, ਵੱਡਾ ਹੋਣਾ ਚਾਹੀਦਾ। ਆਂਦੀ ਤੈਨੂੰ ਕਿੱਦਾਂ ਲੱਗਾ ਕਿ ਵੱਡਾ ਹੋਣਾ ਚਾਹੀਦਾ, ਸਾਡਾ ਤੇ ਸਰਦਾ ਜਾਂਦਾ। ਆਂਦਾ ਨਹੀਂ ਭੈਣ ਜੀ, ਮੈਂ ਇੱਦਾਂ ਹੀ ਹਿਸਾਬ ਲਾ ਲਿਆ ਤੁਹਾਡੀ ਨਾ, ਮੈਂ ਮੱਝ ਵੱਲ ਵੇਖ ਕੇ ਹਿਸਾਬ ਲਾਇਆ, ਤੁਹਾਡੀ ਜਿਹੜੀ ਮੱਝ ਆ ਉਹ ਬੜੀ ਮੋਟੀ ਤੇ ਰਾਜੀ ਆ। ਤੇ ਆਖਣ ਲੱਗੀ ਹਾਂ ਇਹ ਤੇ ਗੱਲ ਹੈ, ਆਪਾਂ ਸੇਵਾ ਬੜੀ ਕਰਦੇ ਹਾਂ ਡੰਗਰਾਂ ਦੀ, ਟਾਈਮ ਨਾਲ ਪੱਠੇ ਪਾਉਣੇ, ਟਾਈਮ ਨਾਲ ਡੰਗਰ ਨਵਾਉਣੇ, ਇਸ ਕਰਕੇ ਸਾਡੇ ਪਸ਼ੂ ਜਿਹੜੇ ਨੇ ਉਹ ਰਾਜੀ ਨੇ। ਤੇ ਆਖਣ ਲੱਗਾ ਮੈਂ ਤੇ ਇਹ ਸੋਚਣ ਲੱਗਾ ਕਿ ਐਡੀ ਮੋਟੀ ਮੱਝ ਮੰਨ ਲਓ ਸਵੇਰੇ ਤੁਹਾਡੀ ਮਰ ਜੇ ਤੇ ਫੇਰ ਇਹਨੂੰ ਬਾਹਰ ਕਿੱਦਾਂ ਕੱਢੋਗੇ, ਤੁਹਾਨੂੰ ਤੇ ਕੰਧਾਂ ਢਾਉਣੀਆਂ ਪੈਣੀਆਂ। ਉਸ ਬੀਬੀ ਨੂੰ ਗੁੱਸਾ ਬੜਾ ਆਇਆ, ਆਖਣ ਲੱਗੀ ਇੱਕ ਤੇ ਇਹਦੇ ਚੌਲ ਬਣਾ ਕੇ ਦੇ ਰਹੀ ਆ, ਉਤੋਂ ਇਹ ਸਾਡੇ ਘਰ ਵਾਸਤੇ ਇਹ ਕਿੱਦਾਂ ਦੇ ਭੈੜੇ ਬਚਨ ਬੋਲ ਰਿਹਾ, ਲੋਕ ਸੁੱਖ ਮੰਗਦੇ ਨੇ, ਇਹ ਆਂਦਾ ਤੁਹਾਡੀ ਮੱਝ ਮਰ ਜੇ ਨੂੰ ਗੁੱਸਾ ਚੜ੍ਹਿਆ। ਉਹਨੇ ਉਹ ਚੌਲ ਉੱਦਾਂ ਹੀ ਅਜੇ ਬਣੇ ਨਹੀਂ ਸਨ, ਕੱਚੇ ਪੱਕੇ ਨੁੱਚੜਦੇ ਪਾਏ ਉਹਦੀ ਝੋਲੀ 'ਚ। ਆਂਦੀ ਚੱਲ ਤੁਰਦਾ ਬਣ, ਤੈਨੂੰ ਤੇ ਮੰਗਣਾ ਹੀ ਨਹੀਂ ਆਉਂਦਾ। ਹੁਣ ਉਹਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਾ ਸੀ ਕਿ ਮੇਰੇ ਨਾਲ ਕਿਸੇ ਦੀ ਖੌਰ ਜਾਂ ਦੁਸ਼ਮਣੀ ਨਹੀਂ, ਮੈਨੂੰ ਹੀ ਬੋਲਣਾ ਨਹੀਂ ਆਉਂਦਾ, ਮੈਨੂੰ ਹੀ ਮੰਗਣ ਦਾ ਢੰਗ ਨਹੀਂ। ਸੋ ਰਸਤੇ ਦੇ ਵਿੱਚ ਤੁਰਿਆ ਜਾ ਰਿਹਾ ਹੈ, ਉਹਦੀ ਝੋਲੀ ਦੇ ਵਿੱਚੋਂ ਨਾ ਪਾਣੀ ਵਗਦਾ ਜਾਵੇ, ਕਿਉਂਕਿ ਚੌਲ ਤੇ ਬਣੇ ਨਹੀਂ ਸਨ, ਤੇ ਉਹ ਪਾਣੀ ਚੋਂਦਾ ਜਾਵੇ ਤੇ ਕਿਸੇ ਬੱਚੇ ਨੇ ਪੁੱਛ ਲਿਆ, ਆਂਦੇ ਇਹ ਤੁਹਾਡੀ ਝੋਲੀ ਚੋਂ ਕੀ ਚੋ ਰਿਹਾ? ਆਖਣ ਲੱਗਾ ਕੁਝ ਨਾ ਪੁੱਛ ਪੁੱਤ, ਇਹ ਮੇਰੀ ਜ਼ਬਾਨ ਦਾ ਰਸ ਚੋ ਰਿਹਾ। ਸੋ ਇਸੇ ਤਰ੍ਹਾਂ ਜੋ ਗੁਰੂ ਪਰਮੇਸ਼ਰ ਦੇ ਕੋਲੋਂ ਵੀ ਮੰਗਣਾ ਹੈ ਉਹ ਨੀਵੇਂ ਹੋ ਕੇ, ਮਹਾਰਾਜ ਫਰਮਾਉਂਦੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ ਫੇਰ ਕੁਝ ਮਿਲਦਾ ਹੈ। ਇੱਕ ਹੋਰ ਉਦਾਹਰਨ ਇੱਦਾਂ ਦੀ ਆਉਂਦੀ ਹੈ ਕਿ ਇੱਕ ਰਾਜਾ ਸੀ, ਉਸ ਰਾਜੇ ਨੂੰ ਨਾ ਰਾਤ ਦੇ ਸਮੇਂ ਸੁਪਨਾ ਆ ਗਿਆ। ਸੁਪਨੇ ਦੇ ਵਿੱਚ ਉਸ ਰਾਜੇ ਨੇ ਵੇਖਿਆ ਕਿ ਮੇਰੇ ਸਾਰੇ ਦੰਦ ਜੋ ਹਨ ਉਹ ਟੁੱਟ ਚੁੱਕੇ ਆ, ਇੱਕ ਦੰਦ ਮੇਰਾ ਜੋ ਹੈ ਉਹ ਬਚਿਆ ਹੈ। ਤੇ ਰਾਜੇ ਜੋ ਹੁੰਦੇ ਸਨ ਉਹ ਵਹਿਮੀ ਬੜੇ ਹੁੰਦੇ ਸਨ, ਇਸੇ ਕਰਕੇ ਰਾਜਿਆਂ ਨੇ ਜਿੱਥੇ ਸਿਆਣੇ ਮੰਤਰੀ ਸੂਝਵਾਨ ਵਜ਼ੀਰ ਰੱਖੇ ਸੀ, ਉੱਥੇ ਜੋਤਸ਼ੀਆਂ ਦੇ ਨਾਲ ਵੀ ਚੰਗਾ ਸੰਪਰਕ ਹੁੰਦਾ ਸੀ, ਉਹਨਾਂ ਜੋਤਸ਼ੀ ਵੀ ਰੱਖੇ ਹੁੰਦੇ ਸਨ। ਕੋਈ ਵੀ ਕਾਰੋਬਾਰ, ਕੋਈ ਵੀ ਜੰਗ ਯੁੱਧ ਤੇ ਜਾਣਾ ਜਾਂ ਕੋਈ ਵਪਾਰ ਕਰਨਾ, ਉਹ ਜੋਤਸ਼ੀਆਂ ਦੇ ਕੋਲੋਂ ਪੁੱਛ ਕੇ ਕਰਿਆ ਕਰਦੇ ਸਨ। ਸੋ ਉਸ ਰਾਜੇ ਨੇ ਜੋਤਸ਼ੀ ਨੂੰ ਆਖਿਆ ਕਿ ਹੇ ਜੋਤਸ਼ੀ, ਮੈਨੂੰ ਹਿਸਾਬ ਲਾ ਕੇ ਦੱਸ ਕਿ ਮੈਨੂੰ ਰਾਤ ਨੂੰ ਜੋ ਸੁਪਨਾ ਆਇਆ ਕਿ ਸੁੱਤੇ ਪਿਆਂ ਮੈਂ ਵੇਖਿਆ ਮੇਰੇ ਸਾਰੇ ਦੰਦ ਟੁੱਟ ਚੁੱਕੇ ਆ ਤੇ ਇੱਕ ਦੰਦ ਜੋ ਹੈ ਉਹ ਮੇਰਾ ਬਚਿਆ ਹੈ। ਹੁਣ ਜੋਤਸ਼ੀ ਹੈ ਸਿਆਣਾ ਸੀ, ਉਸਨੇ ਜੋਤਸ਼ ਲਾਇਆ। ਜੋ ਪੜ੍ਹੇ ਲਿਖੇ ਜਾਂ ਜਿਨ੍ਹਾਂ ਨੂੰ ਵਿੱਦਿਆ ਆਉਂਦੀ ਹੈ ਨਾ, ਉਹ ਸਹੀ ਜੋਤਸ਼ ਲਾ ਲੈਂਦੇ ਨੇ। ਬਹੁਤੇ ਤੇ ਅੱਜ ਕੱਲ੍ਹ ਲੁੱਟਣ ਤੇ ਹੋਏ ਪਏ ਨੇ ਕਿ ਇੱਕ ਦਾ ਕੰਮ ਚੱਲ ਗਿਆ, ਮੈਂ ਵੀ ਆਪਣਾ ਚਲਾਵਾਂ। ਕਿਸੇ ਨੂੰ ਕੋਈ ਬਹੁਤਾ ਗਿਆਨ ਨਹੀਂ ਹੈ। ਸੋ ਇਸ ਕਰਕੇ ਮਹਾਰਾਜ ਨੇ ਇਸ ਪਾਸਿਓਂ ਸਾਨੂੰ ਰੋਕਿਆ ਹੈ ਕਿ ਗੁਰੂ ਤੇ ਪਰਮੇਸ਼ਰ ਤੇ ਭਰੋਸਾ ਕਰਕੇ ਉਹਦੇ ਭਾਣੇ ਵਿੱਚ ਰਹਿਣਾ ਹੈ, ਸਾਰਾ ਕੁਝ ਉਹਨੇ ਦੇਣਾ ਹੈ। ਸੋ ਜੋ ਵਿਚਾਰ ਕਰ ਰਹੇ ਸਾਂ, ਜੋਤਸ਼ੀ ਨੇ ਜੋਤਸ਼ ਲਾਇਆ, ਆਖਣ ਲੱਗਾ, ਹੇ ਰਾਜਨ, ਗੱਲ ਇਹ ਹੈ ਕਿ ਮੈਂ ਜੋ ਹਿਸਾਬ ਲਾਇਆ, ਮੈਨੂੰ ਇਹ ਪਤਾ ਲੱਗਾ ਕਿ ਤੇਰੇ ਜਿਹੜੇ ਸਾਰੇ ਦੰਦ ਟੁੱਟ ਗਏ ਆ ਨਾ, ਇਹਨਾਂ ਤੋਂ ਇਹ ਭਾਵ ਕਿ ਤੇਰੇ ਸਾਰੇ ਸਾਕ ਸੰਬੰਧੀ, ਸਾਰੇ ਰਿਸ਼ਤੇਦਾਰ, ਤੇਰੇ ਧੀਆਂ ਪੁੱਤਰ ਪਤਨੀ ਮਾਤਾ ਸਮੇਤ ਸਾਰੇ ਹੀ ਤੇਰੇ ਵਹਿੰਦਿਆਂ ਵਹਿੰਦਿਆਂ ਮਰ ਜਾਣਗੇ ਤੇ ਇੱਕ ਦੰਦ ਤੇਰਾ ਜਿਹੜਾ ਰਹਿ ਗਿਆ, ਉਹਦਾ ਇਹ ਭਾਵ ਆ ਕਿ ਤੂੰ ਇਕੱਲਾ ਹੀ ਰਹਿ ਜਾਏਗਾ। ਹੁਣ ਰਾਜੇ ਨੂੰ ਉਸ ਜੋਤਸ਼ੀ ਦੀਆਂ ਗੱਲਾਂ ਤੀਰ ਦੇ ਵਾਂਗ ਹਿਰਦੇ ਦੇ ਵਿੱਚ ਜਾ ਵੱਜੀਆਂ। ਭਾਵੇਂ ਉਸਨੇ ਸੱਚ ਬੋਲਿਆ ਸੀ, ਪਰ ਰਾਜੇ ਨੂੰ ਉਹ ਸੱਚ ਵੀ ਚੰਗਾ ਨਾ ਲੱਗਾ। ਉਹਨੇ ਆਖਿਆ, ਕਿੱਡਾ ਤੂੰ ਭੈੜਾ ਬਚਨ ਬੋਲਿਆ, ਤੂੰ ਕੀ ਆਖਿਆ ਮੇਰੇ ਸਾਹਮਣੇ ਮੇਰਾ ਪਰਿਵਾਰ ਮਰ ਜਾਏਗਾ, ਮੇਰੇ ਸਾਹਮਣੇ ਮੇਰੇ ਸਾਕ ਸੰਬੰਧੀ ਮਰ ਜਾਣਗੇ। ਇਸ ਕਰਕੇ ਉਹ ਜੋ ਔਖੇ ਬਚਨ, ਕੌੜੇ ਬਚਨ ਸਨ, ਉਹ ਰਾਜੇ ਦੇ ਹਿਰਦੇ ਦੇ ਵਿੱਚ ਜਦੋਂ ਵੱਜੇ ਤੇ ਰਾਜੇ ਨੇ ਉਸ ਜੋਤਸ਼ੀ ਨੂੰ ਕੈਦ ਕਰ ਦਿੱਤਾ। ਆਖਣ ਲੱਗਾ, ਇਹਨੂੰ ਤੇ ਬੋਲਣਾ ਨਹੀਂ ਆਉਂਦਾ, ਇਹਨੇ ਕੀ ਜੋਤਸ਼ ਲਾਉਣਾ, ਜਾਓ ਇਹਨੂੰ ਬੰਦ ਕਰ ਦਿਓ ਬੰਦੀਖਾਨੇ ਦੇ ਵਿੱਚ। ਉਹ ਜੋਤਸ਼ੀ ਨੂੰ ਬੰਦ ਕਰ ਦਿੱਤਾ। ਹੁਣ ਰਾਜੇ ਨੇ ਦੂਸਰਾ ਜੋਤਸ਼ੀ ਬੁਲਾਇਆ, ਆਖਣ ਲੱਗਾ, ਹੁਣ ਜੋਤਸ਼ ਲਵਾਓ। ਦੂਸਰੇ ਜੋਤਸ਼ੀ ਨੂੰ ਵੀ ਰਾਜੇ ਨੇ ਇਹੋ ਹੀ ਸਵਾਲ ਕੀਤਾ, ਆਖਣ ਲੱਗਾ, ਜੋਤਸ਼ੀ ਜੀ, ਮੈਨੂੰ ਦੱਸੋ ਕਿ ਮੈਨੂੰ ਰਾਤ ਨੂੰ ਸੁਪਨਾ ਆਇਆ ਸੀ, ਮੇਰੇ ਬਾਕੀ ਸਾਰੇ ਦੰਦ ਟੁੱਟ ਗਏ, ਇੱਕ ਦੰਦ ਮੇਰਾ ਬਚਿਆ, ਇਹਦਾ ਕੀ ਕਾਰਨ ਹੋ ਸਕਦਾ, ਇਸ ਸੁਪਨੇ ਦਾ ਕੀ ਅਰਥ ਨਿਕਲਦਾ? ਹੁਣ ਜੋਤਸ਼ੀ ਪਹਿਲਾਂ ਵੀ ਸਿਆਣਾ ਸੀ ਤੇ ਜੋਤਸ਼ੀ ਦੂਜਾ ਵੀ ਸਿਆਣਾ ਹੀ ਆਇਆ, ਤੇ ਜਦੋਂ ਦੋਵੇਂ ਸਿਆਣੇ ਹੋਣ ਫਿਰ ਕੋਈ ਝੂਠ ਦੀ ਗੁੰਜਾਇਸ਼ ਨਹੀਂ। ਉਹਨੇ ਵੀ ਜੋਤਸ਼ ਉੱਦਾਂ ਲਾਇਆ ਤੇ ਉਹਦਾ ਵੀ ਜਵਾਬ ਉਹ ਆਇਆ। ਉਹਨੇ ਵੀ ਵੇਖਿਆ ਕਿ ਗੱਲ ਤੇ ਇਹੋ ਹੀ ਹੈ, ਸੁਪਨੇ ਦਾ ਭਾਵ ਤੇ ਇਹੋ ਬਣਦਾ ਰਾਜੇ ਦੇ ਦਾ ਕਿ ਸਾਰੇ ਸਾਕ ਸੰਬੰਧੀ ਪਹਿਲਾਂ ਮਰ ਜਾਣਗੇ, ਰਾਜਾ ਹੀ ਇਕੱਲਾ ਰਹਿ ਜਾਏਗਾ। ਪਰ ਇੱਥੇ ਗੱਲ ਕਰ ਰਹੇ ਹਾਂ ਜ਼ੁਬਾਨ ਦੇ ਰਸ ਦੀ। ਕਿਸੇ ਨੂੰ ਕੋਈ ਗੱਲ ਦੱਸਣ ਦਾ ਤਰੀਕਾ ਕੋਈ ਮਿਠਾਸ ਦੇ ਨਾਲ ਦੱਸਦਾ ਹੈ ਤੇ ਕਿਸੇ ਦੀ ਜ਼ੁਬਾਨ ਦੇ ਵਿੱਚ ਕੜਵਾਹਟ, ਕੌੜਾਪਨ ਹੁੰਦਾ ਹੈ। ਹੁਣ ਇਸ ਨੇ ਉਹ ਗੱਲ ਜੋ ਪਹਿਲੇ ਜੋਤਸ਼ੀ ਨੇ ਸਮਝਾਈ ਸੀ, ਉਹ ਆਪਣੇ ਤਰੀਕੇ ਨਾਲ ਸਮਝਾ ਦਿੱਤੀ। ਆਖਣ ਲੱਗਾ, ਰਾਜਨ, ਗੱਲ ਇੱਦਾਂ ਹੈ ਕਿ ਇਸ ਤੇਰੇ ਸੁਪਨੇ ਦਾ ਜੋ ਮੈਂ ਜੋਤਿਸ਼ ਲਾਇਆ ਹੈ, ਉਹਦਾ ਫਲ ਇਹ ਹੈ ਕਿ ਤੂੰ ਬੜੀ ਵੱਡੀ ਉਮਰ ਵਾਲਾ ਹੋਵੇਂਗਾ, ਤੇਰੀ ਉਮਰ ਲੰਮੀ ਹੋਵੇਗੀ। ਤੇ ਮੈਂ ਜੋ ਹਿਸਾਬ ਲਾਇਆ ਕਿ ਤੇਰਾ ਜੋ ਦੰਦ ਇੱਕੋ ਹੀ ਰਹਿ ਗਿਆ ਨਾ, ਇਹਦਾ ਹਿਸਾਬ ਇਹ ਹੈ ਕਿ ਤੂੰ ਆਪਣੇ ਸਾਰੇ ਰਿਸ਼ਤੇਦਾਰ ਸਾਕ ਸੰਬੰਧੀਆਂ ਤੋਂ, ਸਾਰੇ ਪਰਿਵਾਰ ਤੋਂ ਮਗਰੋਂ ਮਰੇਂਗਾ, ਤੇਰੀ ਉਮਰ ਇੰਨੀ ਲੰਮੀ ਹੋਵੇਗੀ, ਤੂੰ ਇਕੱਲਾ ਹੀ ਇੰਨੀ ਲੰਮੀ ਉਮਰ ਵਾਲਾ ਹੋਏਗਾ। ਤੇ ਰਾਜਾ ਉਹਦੀਆਂ ਗੱਲਾਂ ਸੁਣ ਕੇ ਖੁਸ਼ ਹੋ ਗਿਆ, ਉਸ ਨੂੰ ਇਨਾਮ ਦਿੱਤਾ। ਹੁਣ ਜਦੋਂ ਦੂਸਰੇ ਜੋਤਸ਼ੀ ਨੂੰ ਪਤਾ ਲੱਗਿਆ ਕਿ ਮੈਨੂੰ ਰਾਜੇ ਨੇ ਅੰਦਰ ਬੰਦ ਕੀਤਾ ਤੇ ਦੱਸਿਆ ਤੇ ਮੈਂ ਵੀ ਇਹੋ ਕੁਝ ਹੀ ਸੀ, ਉਸ ਨੇ ਆਪਣੇ ਇਸ ਜੋ ਅੰਦਰ ਬੰਦ ਕੀਤਾ ਹੋਇਆ ਸੀ, ਇਸ ਸਜ਼ਾ ਦੇ ਵਿੱਚੋਂ ਕੁਝ ਸਮਾਂ ਰਾਜੇ ਦੇ ਕੋਲੋਂ ਮੰਗ ਕਰਕੇ ਗੱਲ ਕਰਨੀ ਕੀਤੀ ਕਿ ਦੱਸਿਆ ਤੇ ਮੈਂ ਵੀ ਇੱਦਾਂ ਸੀ। ਤੇ ਰਾਜਾ ਆਖਣ ਲੱਗਾ, ਬਿਲਕੁਲ ਸੱਚ ਹੈ, ਦੱਸਿਆ ਤੇ ਤੂੰ ਵੀ ਇੱਦਾਂ ਸੀ, ਪਰ ਤੇਰੀ ਜੋ ਦੱਸੀ ਸੱਚਾਈ ਸੀ ਉਹ ਮੇਰੇ ਸੀਨੇ ਤੇ ਤੀਰ ਵਾਂਗ ਵੱਜੀ ਹੈ, ਤੇ ਜੋ ਦੂਸਰੇ ਜੋਤਸ਼ੀ ਦੀ ਦੱਸੀ ਸੱਚਾਈ ਸੀ ਉਹਦੇ ਦੱਸਣ ਦੇ ਨਾਲ ਮੇਰੇ ਹਿਰਦੇ ਨੂੰ ਠੰਡ ਪਈ ਹੈ। ਇਸ ਕਰਕੇ ਸਾਧ ਸੰਗਤ ਜੀਓ, ਸਤਿਗੁਰਾਂ ਦੇ ਜੇ ਆਪਾਂ ਇਹ ਬਚਨ ਮੰਨੀਏ ਜੋ ਸਤਿਗੁਰਾਂ ਨੇ ਆਖਿਆ ਕਿ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ। ਤਾਂ ਆਪਾਂ ਫਿੱਕੇ ਬੋਲ ਨਾ ਬੋਲਿਆ ਕਰੀਏ, ਮਿੱਠੇ ਬੋਲ ਬੋਲਿਆ ਕਰੀਏ। ਸਾਡਾ ਇੱਕ ਫਿੱਕਾ ਬੋਲ ਬੋਲਿਆ ਕਿਸੇ ਦਾ ਦਿਲ ਦੁਖਾ ਸਕਦਾ ਹੈ। ਤੇ ਕਿਸੇ ਸਿਆਣੇ ਨੇ ਪੰਕਤੀਆਂ ਲਿਖੀਆਂ ਨੇ ਕਿ ਪਾਪ ਤੇ ਇਹਨਾਂ ਕਰਮਾਂ ਦੇ ਵਿੱਚ ਵੀ ਹੈ, ਮੰਦਰ ਢਾਹ ਦੇਣਾ, ਮਸਜਿਦ ਢਾਹ ਦੇਣੀ, ਪਰ ਉਹਨੇ ਲਿਖਿਆ ਕਿ ਇਹਨਾਂ ਨਾਲੋਂ ਵੀ ਵੱਡਾ ਪਾਪ ਹੈ ਕਿਸੇ ਦੇ ਦਿਲ ਨੂੰ ਤੋੜਨਾ। ਉਹਨੇ ਬੜੀਆਂ ਸੋਹਣੀਆਂ ਪੰਕਤੀਆਂ ਲਿਖੀਆਂ ਕਿ ਮੰਦਰ ਢਾਹ ਲੈ, ਮਸਜਿਦ ਢਾਹ ਲੈ, ਢਾਹ ਲੈ ਜੋ ਕੁਝ ਢਹਿੰਦਾ, ਪਰ ਨਾ ਢਾਵੀਂ ਦਿਲ ਕਿਸੇ ਦਾ, ਰੱਬ ਵਿੱਚ ਦਿਲਾਂ ਦੇ ਰਹਿੰਦਾ। ਇਸ ਕਰਕੇ ਗੁਰੂ ਕਿਰਪਾ ਕਰੇ ਸਾਨੂੰ ਮਿੱਠਾ ਬੋਲਣਾ ਆ ਜਾਵੇ ਤਾਂ ਜੋ ਆਪਾਂ ਕਿਸੇ ਦਾ ਦਿਲ ਨਾ ਦੁਖਾਈਏ। ਇਹ ਬੜੀ ਤਾਕਤ ਹੈ ਤੇ ਇਹ ਆਉਣਾ ਕਦੋਂ ਆਵੇਗਾ? ਜਦੋਂ ਆਪਾਂ ਉਸ ਮਿੱਠਾ ਬੋਲਣ ਵਾਲੇ ਪਰਮੇਸ਼ਰ ਨਾਲ ਜੁੜਾਂਗੇ, ਕਿਉਂਕਿ ਪਾਵਨ ਬਾਣੀ ਦੀਆਂ ਪੰਕਤੀਆਂ ਨੇ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੇ, ਔਗਣ ਕੋ ਨਾ ਚਿਤਾਰੇ। ਸੋ ਆਪਾਂ ਇਹ ਪ੍ਰਣ ਕਰੀਏ ਕਿ ਗੁਰੂ ਦੀ ਕਿਰਪਾ ਨਾਲ ਗੁਰੂ ਵਾਲੇ ਬਣ ਜਾਈਏ, ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਨੂੰ ਕਮਾਈਏ ਤੇ ਗੁਰੂ ਦੇ ਪਾਸੋਂ ਇਹ ਦਾਤਾਂ ਨਿਰਮਲ ਕਰਮ ਕਰਨੇ, ਮਿੱਠਾ ਬੋਲਣ ਦੀਆਂ ਸਾਨੂੰ ਮਿਲਣਗੀਆਂ। ਸੋ ਜਿਹਦੇ ਨਾਲ ਸਾਡਾ ਵੀ ਭਲਾ ਹੈ, ਜੋ ਸਾਡੇ ਬਚਨ ਸੁਣਨਗੇ ਉਹਨਾਂ ਦਾ ਵੀ ਭਲਾ, ਉਹਨਾਂ ਨੂੰ ਸਾਡੇ ਬਚਨ ਚੰਗੇ ਲੱਗਣਗੇ। ਸੋ ਜੇ ਵੀਡੀਓ ਜਾਂ ਵਿਚਾਰ ਸਾਡੇ ਚੰਗੇ ਲੱਗੇ ਨੇ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਇਸੇ ਤਰ੍ਹਾਂ ਸਾਡੀਆਂ ਜੋ ਆਉਣ ਵਾਲੀਆਂ ਵੀਡੀਓ ਨੇ ਉਹ ਆਪਾਂ ਆਪ ਜੀ ਨੂੰ ਕਿਸ ਮੁੱਦੇ ਤੇ ਬਣਾ ਕਰਕੇ ਪਾਈਏ ਜਾਂ ਕਿਸ ਇਤਿਹਾਸ ਦੀਆਂ ਪਾਈਏ, ਇਹ ਵਿਚਾਰਾਂ ਦੱਸਣ ਵਾਸਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਵਿੱਚ ਜੋ ਵਿਚਾਰ ਆਪ ਜੀ ਦੇ ਹੋਣਗੇ, ਉਹਨਾਂ ਦੇ ਹਿਸਾਬ ਦੇ ਨਾਲ ਵੀਡੀਓ ਬਣਾਈਏ। ਸੋ ਜੇਕਰ ਜਿਨ੍ਹਾਂ ਨੇ ਸਾਡਾ ਅਜੇ ਤੱਕ YouTube channel subscribe ਨਹੀਂ ਕੀਤਾ, ਉਹ ਵੀ ਜ਼ਰੂਰ bhai Manjit Singh ji sadhpur vale ਸਾਡਾ YouTube channel subscribe ਕਰੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀਡੀਓ ਜੋ ਹੈ ਛੇਤੀ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਰਬੱਤ ਗੁਰੂ ਕੀਆਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਘਰ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਵਰਤਾਉਣ, ਕਿਰਪਾ ਕਰਨ ਮਹਾਰਾਜ ਆਪਣੇ ਦਰੋਂ ਘਰੋਂ ਸਰਬੱਤ ਗੁਰੂ ਕੀਆਂ ਸੰਗਤਾਂ ਨੂੰ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।